Taqwa Welfare Society ਵੱਲੋਂ ਇੱਕ ਨਵੇਕਲੀ ਪਹਿਲਕਦਮੀ ਕਰਦਿਆਂ ਸ਼ਹਿਰ ਦੇ ਉਲੇਮਾ ਹਜਰਾਤ ਅਤੇ ਮਸਜਿਦਾਂ ਦੇ ਇਮਾਮਾਂ ਨੂੰ ਸਨਮਾਨਿਤ ਕੀਤਾ। ਸ਼ਹਿਰ ਦੀ ਜਾਮਾ ਮਸਜਿਦ ਵਿੱਚ ਰੱਖੇ ਪ੍ਰੋਗਰਾਮ ਦੌਰਾਨ ਸੁਸਾਇਟੀ ਦੇ ਸੰਚਾਲਕ ਮੁਜੱਮਿਲ ਰਾਣਾ ਨੇ ਕਿਹਾ ਕਿ ਸਾਡੇ ਉਲੇਮਾ ਹਜਰਾਤ ਸਾਡੇ ਰਹਿਬਰ ਹਨ ਅਤੇ ਸ਼ਾਇਦ ਉਹਨਾਂ ਨੂੰ ਉਹ ਇੱਜ਼ਤ ਅਤੇ ਮੁਕਾਮ ਨਹੀਂ ਮਿਲ ਰਿਹਾ ਜਿਸ ਦੇ ਉਹ ਹੱਕਦਾਰ ਹਨ। ਉਨ੍ਹਾਂ ਕਿਹਾ ਕਿ ਸੁਸਾਇਟੀ ਵੱਲੋਂ ਮਦਰਸਾ ਬਲੱਡ ਬੈਂਕ ਦੀ ਸ਼ੁਰੂਆਤ ਜਲਦ ਕੀਤੀ ਜਾਵੇਗੀ, ਜਿਸ ਅਧੀਨ ਉਹ ਲੋਕ ਜਿਨ੍ਹਾਂ ਨੂੰ ਖੂਨ ਦੀ ਲੋੜ ਹੋਵੇਗੀ ਉਸ ਦੀ ਪੂਰਤੀ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਮਸਜਿਦਾਂ ਦੇ ਇਮਾਮਾਂ ਅਤੇ ਮਸਜਿਦਾਂ ਦੀਆਂ ਮੈਨੇਜਮੈਂਟਾਂ ਦੀ ਤਸਦੀਕ ਤੇ ਮਸਜਿਦ ਅਧੀਨ ਪੈਂਦੇ ਇਲਾਕੇ ਦੇ ਕਿਸੇ ਵੀ ਗਰੀਬ ਲੋੜਵੰਦ ਮਰੀਜ਼ ਦੀ ਸਹਾਇਤਾ ਕੀਤੀ ਜਾਵੇਗੀ। ਇਸ ਮੌਕੇ ਆਏ ਉਲੇਮਾ ਹਜਰਾਤ ਨੇ ਸੁਸਾਇਟੀ ਦੀ ਇਸ ਪਹਿਲਕਦਮੀ ਦੀ ਪ੍ਰਸ਼ੰਸਾ ਕੀਤੀ ਅਤੇ ਦੁਆ ਕੀਤੀ ਕਿ ਰੱਬ ਸੁਸਾਇਟੀ ਨੂੰ ਇਸ ਦੇ ਮਕਸਦ ਵਿੱਚ ਕਾਮਯਾਬ ਕਰੇ।
ਅੱਜ ਤਕਵਾ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਛੋਟਾ ਜਿਹਾ ਉਰੇ ਪ੍ਰੋਗਰਾਮ ਰੱਖਿਆ ਗਿਆ ਦਾ ਆਇਮਾ ਹਜ਼ਰਾਤ ਦੇ ਖੈਰ ਮਕਦਮ ਵਿੱਚ, ਤੇ ਨਾਲ ਹੀ ਸੁਸਾਇਟੀ ਵੱਲੋਂ ਇੱਕ ਦੋ ਐਲਾਨ ਦਿੱਤੇ ਗਏ ਨੇ ਸ਼ਹਿਰ ਲੈਵਲ ਤੇ, ਜਿਸ ਵਿੱਚ ਇਨਸ਼ਾਅੱਲਾ ਆਉਣ ਵਾਲੇ ਟਾਈਮ 'ਚ ਫਲਾਹੀ ਤੌਰ ਤੇ ਬੜੇ ਵਧੀਆ ਕੰਮ ਹੋਣ ਜਾ ਰਹੇ ਨੇ ਸ਼ਹਿਰ 'ਚ।
ਮੁਜ਼ੱਮਿਲ ਸਾਹਿਬ, ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੇ, ਕਈ ਤਰ੍ਹਾਂ ਦੇ ਕੰਮ ਕਰਦੇ ਨੇ, ਪਰ ਇੱਕ ਤੁਸੀਂ ਬਿਲਕੁਲ ਅਲੱਗ ਤਰ੍ਹਾਂ ਦਾ ਕੰਮ ਕੀਤਾ ਜਿਹੜਾ ਮੇਰੇ ਖਿਆਲ 'ਚ Malerkotla ਦੀ ਧਰਤੀ ਦੇ ਉੱਪਰ ਅੱਜ ਪਹਿਲੀ ਵਾਰ ਇਮਾਮਾਂ ਨੂੰ ਸਤਿਕਾਰ ਦਿੱਤਾ ਗਿਆ। ਤੁਸੀਂ ਉਹਨਾਂ ਦਾ ਮਤਲਬ ਜਿਹੜਾ ਰੁਤਬਾ ਹੈ ਉਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕੀਤੀ ਹੈ, ਕੀ ਕਹੋਗੇ ਇਸ ਬਾਰੇ?
ਦੇਖੋ, ਜਿਹੜਾ ਸਾਡਾ ਸਤਿਕਾਰ ਹੈ ਜੀ, ਇੱਕ ਰਾਈ ਦੇ ਦਾਣੇ ਬਰਾਬਰ ਹੈ। ਇਮਾਮ ਅਸਲ ਇਮਾਮਾਂ ਦੇ ਰੁਤਬੇ 'ਚ ਉਹ ਸਾਡੇ Islam 'ਚ ਨਾ, ਸਾਡਾ ਸਤਿਕਾਰ ਤਾਂ ਇੱਕ ਰਾਈ ਦੇ ਦਾਣੇ ਬਰਾਬਰ ਹੈ। ਆਉਣ ਵਾਲੇ ਸਮੇਂ 'ਚ ਇਨਸ਼ਾਅੱਲਾ ਇਹਨਾਂ ਇਮਾਮਾਂ ਨਾਲ ਅਸੀਂ ਜੁੜ ਕੇ ਅਸੀਂ ਸ਼ਹਿਰ ਵਿੱਚ ਮਦਰਸਾ ਬਲੱਡ ਬੈਂਕ ਖੋਲ੍ਹਣ ਜਾ ਰਹੇ ਹਾਂ ਜੀ, ਜਿਸ ਦਾ ਇਨਸ਼ਾਅੱਲਾ ਇਸ ਜਮਾ ਮਸਜਿਦ ਵਿੱਚੋਂ ਐਲਾਨ ਦਿੱਤਾ ਜਾ ਰਿਹਾ।
ਜੀ।
ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਸ ਕੰਮ ਨੂੰ ਸ਼ੁਰੂ ਕਰ ਲਾਂਗੇ, ਜਿਸ ਵਿੱਚ ਸਾਨੂੰ ਸਾਰੇ ਸ਼ਹਿਰ ਦੇ ਆਇਮਾ ਹਜ਼ਰਾਤ, ਮਸਜਿਦਾਂ ਦੇ ਜਿੰਨੇ ਵੀ ਨੇ ਔਰ ਜਿੰਨੇ ਮਦਰਸੇ ਨੇ, ਔਰ ਮਦਰਸਿਆਂ ਵਿੱਚ ਸਾਡੇ ਅਠਾਰਾਂ ਸਾਲ ਤੋਂ ਪਲੱਸ ਦੇ ਬੱਚੇ ਨੇ ਜਿਹੜੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਜੁੜਿਆ ਜਾਵੇ। ਇਨਸ਼ਾਅੱਲਾ ਅਸੀਂ ਪੀਜੀਆਈ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੇ ਜਿੰਨੇ ਵੀ ਅਮਰ ਬਲੱਡ ਦੇ ਕੇਸਿਸ ਨੇ, ਇਨਸ਼ਾਅੱਲਾ ਆਉਣ ਵਾਲੇ ਸਮੇਂ 'ਚ ਸਾਡੇ ਮਲੇਰਕੋਟਲੇ Malerkotla ਵੱਲੋਂ, ਸਾਡੀਆਂ ਮਸਜਿਦਾਂ ਵੱਲੋਂ ਕੋਈ ਇੱਕ ਐਸਾ ਪੇਸ਼ੈਂਟ ਨਹੀਂ ਹੋਊਗਾ ਵੀ ਜਿਹੜਾ ਬਲੱਡ ਦੇ ਨਾ ਹੋਣ ਕਰਕੇ ਕਿਸੇ ਤਰੀਕੇ ਨਾਲ ਉਸਦੀ ਮਤਲਬ ਜ਼ਿੰਦਗੀ ਨੂੰ ਖਤਰਾ ਆ ਜਾਵੇ। ਹੈ ਜਿਹੜਾ ਕਿ ਇਲਾਜ ਦੇ ਉੱਪਰ ਹੈ ਸ਼ਹਿਰ ਲੈਵਲ ਤੇ, ਉਹ ਇਹ ਹੈ ਕਿ ਅਸੀਂ ਇਨਸ਼ਾਅੱਲਾ ਮਦਰਸਾ ਬਲੱਡ ਬੈਂਕ ਵੱਲੋਂ ਸ਼ਹਿਰ 'ਚ ਮਸਜਿਦਾਂ ਦੇ ਮੈਨੇਜਮੈਂਟਾਂ ਨੂੰ ਐਲਾਨ ਦਿੰਦੇ ਹਾਂ ਕਿ ਤੁਸੀਂ ਅਸੀਂ ਜਿਹੜੇ ਇਲਾਜ ਨੇ ਉਹ ਇਮਾਮ ਸਾਹਿਬ ਪਹਿਲਾਂ ਪਾਸ ਕਰਨਗੇ। ਕੋਈ ਵੀ ਸਾਥੀ ਆ, ਮੰਨ ਲਓ ਕਿਸੇ ਫਲਾਂ ਮੁਹੱਲੇ 'ਚ ਕੋਈ ਸਾਥੀ ਬਿਮਾਰ ਹੈ, ਤਾਂ ਉਸ ਦਾ ਜਿਹੜਾ ਨਿਜ਼ਾਮ ਹੋਊਗਾ ਉਹ ਸੁਸਾਇਟੀ ਤੱਕ, ਚਾਹੇ ਸੁਸਾਇਟੀ ਦਾ ਪ੍ਰੈਜ਼ੀਡੈਂਟ ਲੈ ਕੇ ਆ ਜਾਵੇ ਕੇਸ, ਉਹ ਫੜਿਆ ਨਹੀਂ ਜਾਊਗਾ ਸੁਸਾਇਟੀ ਵੱਲੋਂ, ਜਦ ਤੱਕ ਕਿ ਇਮਾਮ ਸਾਹਿਬ ਵੱਲੋਂ ਮੈਨੇਜਮੈਂਟ ਨੂੰ, ਮਸਜਿਦ ਦੀ ਮੈਨੇਜਮੈਂਟ ਜਿਹੜੇ ਬਸਤੀ 'ਚ ਜਿਹੜੇ ਏਰੀਏ ਮੁਹੱਲੇ 'ਚ ਬ- ਅ, ਬੰਦਾ ਬਿਮਾਰ ਹੈ, ਉਹ ਆਪਣੀ ਮਸਜਿਦ ਤੱਕ ਅਪਰੋਚ ਕਰੂਗਾ। ਮਸਜਿਦ ਦੀ ਮੈਨੇਜਮੈਂਟ ਸਾਨੂੰ ਚਿੱਠੀ ਲਿਖੂਗੀ ਮਨੇ- ਅ, ਸਾਡੀ ਸੁਸਾਇਟੀ ਨੂੰ। ਇਨਸ਼ਾਅੱਲਾ ਸਾਡੀ ਸੁਸਾਇਟੀ ਉਸ ਚਿੱਠੀ ਦੇ ਸਬਬ ਸਿੱਧੀ ਅਮਾਉਂਟ ਜੋ ਵੀ ਹੈ, ਉਹ ਸਿੱਧੀ ਮੈਨੇਜਮੈਂਟ ਨੂੰ ਦਿੱਤੀ ਜਾਊਗੀ। ਇਸ ਦੇ ਨਾਲ ਕੀ ਹੈ, ਇੱਕ ਤਾਂ ਜਿਹੜਾ ਪੇਸ਼ੈਂਟ ਹੈ ਉਹ ਥੋੜਾ ਪਰਦੇ 'ਚ ਰਹੂਗਾ। ਅਸੀਂ ਕੀ ਹੈ, ਅਸੀਂ ਦੇਣਾ ਸੁਸਾਇਟੀਆਂ ਨੇ ਦੋ ਹਜ਼ਾਰ, ਤਿੰਨ ਹਜ਼ਾਰ ਹੁੰਦਾ ਹੈ, ਔਰ ਆਵਾਮ ਦਾ ਜਲੂਸ ਐ ਨਿਕਲ ਜਾਂਦਾ ਜੀ, ਸਾਨੂੰ ਉਹ ਵੀ ਪਤਾ ਹੈ, ਤਫਤੀਸ਼ ਇੱਧਰੋਂ ਵੀ ਹੋਊਗੀ, ਇੱਧਰਲੀ ਰਿਸ਼ਤੇਦਾਰੀ ਚੋਂ ਵੀ ਹੋਊਗੀ।
ਹੂੰ
ਇਸ ਲਈ ਅਸੀਂ ਇਹ ਚਾਹੁੰਦੇ ਆ ਵੀ ਜਿਹੜੇ ਛੋਟੇ ਛੋਟੇ ਇਲਾਜ ਹੋਣਗੇ, ਉਹ ਤਾਂ ਮੈਨੇਜਮੈਂਟ ਨੇ ਖੁਦ ਹੀ ਫੜ ਲੈਣੇ ਨੇ, ਔਰ ਜਿਹੜਾ ਇੱਕ ਵੱਡੇ ਪੱਧਰ ਦਾ ਇਲਾਜ ਹੋਊਗਾ, ਇਨਸ਼ਾਅੱਲਾ ਉਹ ਅੱਲਾ ਦੀ ਦੁਆ ਹੁਕਮ ਨਾਲ ਆਪਾਂ ਜਿੰਨਾ ਕੁ ਹੋਵਾਂਗੇ, ਇਨਸ਼ਾਅੱਲਾ ਵੱਧ ਤੋਂ ਵੱਧ ਕਰਾਂਗੇ ਜੀ, ਇਨਸ਼ਾਅੱਲਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਦਾ ਇਹ ਪ੍ਰੋਗਰਾਮ ਜੋ ਥਾ, ਆਪਣੀ ਨੌਈਅਤ ਦਾ ਇੱਕ ਵੱਖਰਾ ਹੀ ਪ੍ਰੋਗਰਾਮ ਥਾ, ਜਿਸ ਦੇ ਅੰਦਰ ਸ਼ਹਿਰ ਦੇ ਮਸਜਿਦਾਂ ਦੇ ਅੰਦਰ ਹਰ ਇਮਾਮ ਦੇ ਨਾਲ ਸੁਸਾਇਟੀ ਦੇ ਜੋ ਹੈ ਲੋਕਾਂ ਨੇ ਸੰਪਰਕ ਕੀਤਾ, ਜਿਹੜੇ ਮੈਂਬਰਾਂ ਨੇ ਉਹਨਾਂ ਤੱਕ ਪਹੁੰਚੇ, ਉਹਨਾਂ ਨੂੰ ਮੈਸੇਜ ਦਿੱਤਾ। ਔਰ ਅਲਹਮਦੁਲਿਲਾ ਸ਼ਹਿਰ ਦੀ ਜਾਮਾ ਮਸਜਿਦ, ਜਿੱਥੇ ਇਸ ਵਕਤ ਅਸੀਂ ਖੜੇ ਹਾਂ, ਇੱਥੇ ਉਹਨਾਂ ਨੂੰ ਇੱਕ ਪੈ- ਪੈਗਾਮ ਦੇ ਤਹਿਤ ਇਕੱਠਾ ਕੀਤਾ ਗਿਆ। ਔਰ ਇਸ ਦੇ ਅੰਦਰ ਜਿੱਥੇ ਇਮਾਮਾਂ ਦਾ ਖੈਰ ਮਕਦਮ ਵੀ ਥਾ ਔਰ ਉਹਨਾਂ ਦਾ ਇੱਕ ਮਕਾਮ ਔਰ ਰੁਤਬਾ ਜੋ ਸਾਡੇ ਸਮਾਜ ਦੇ ਅੰਦਰ ਹੋਣਾ ਚਾਹੀਦਾ ਹੈ, ਉਸ ਦੇ ਬਾਰੇ ਜਿੱਥੇ ਗੱਲ ਹੋਈ, ਤਾਂ ਉਸ ਦੇ ਨਾਲ ਨਾਲ ਸੁਸਾਇਟੀ ਨੇ ਇੱਕ ਜੋ ਹੈ ਬਹੁਤ ਸਾਰੇ ਐਲਾਨਾਤ ਕੀਤੇ ਨੇ। ਔਰ ਇਨਸ਼ਾਅੱਲਾ ਜਿਹੜੇ ਕੰਮ ਤੁਸੀਂ ਦੇਖ ਰਹੇ ਹੋ ਕਿ ਸੁਸਾਇਟੀ ਕਰ ਤਾਂ ਬਹੁਤ ਦਿਨਾਂ ਤੋਂ ਰਹੀ ਹੈ, ਲੇਕਿਨ ਹੁਣ ਸੁਸਾਇਟੀ ਦੇ ਮਕਾਸਦ ਦੇ ਅੰਦਰ ਇਹ ਬਾਤ ਆਈ ਹੈ ਕਿ ਇਨਸ਼ਾਅੱਲਾ ਇਹ ਕੰਮ ਅਸੀਂ ਮਸਜਿਦ ਲੈਵਲ ਤੇ ਕਰਾਂਗੇ, ਤਾਂ ਕਿ ਮਸਜਿਦਾਂ ਦੇ ਐਤਬਾਰ ਨਾਲ ਜੋ ਹੈ ਕੋਈ ਸਾਡਾ ਜ਼ਰੂਰਤਮੰਦ, ਕੋਈ ਸਾਡਾ ਬਿਮਾਰ ਭਾਈ ਐਸਾ ਨਾ ਹੋਵੇ ਕਿ ਜਿਹੜਾ ਬੰਦਾ ਮਾਲੀ ਹਾਲਤ ਵਜ੍ਹਾ ਕਰਕੇ ਜਾਂ ਕਿਸੇ ਜੋ ਹੈ ਖੂਨ ਦੀ ਵਜ੍ਹਾ ਕਰਕੇ ਕਿਸੇ ਨੂੰ ਜ਼ਿੰਦਗੀ ਖਤਰੇ 'ਚ ਪਾਉਣੀ ਪੈ ਜਾਵੇ ਜਾਂ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਕਰਨਾ ਪਵੇ।
ਮੁਫਤੀ ਸਾਹਿਬ, ਇੱਕ ਤੁਸੀਂ ਆਪਣੀ ਸਪੀਚ ਦੇ ਵਿੱਚ ਗੱਲ ਕਹੀ ਸੀਗੀ ਕਿ ਜਿਹੜੇ ਇਮਾਮ ਲੋਕ ਨੇ ਉਹਨਾਂ ਨੂੰ ਮਸਜਿਦਾਂ ਤੋਂ ਅੱਗੇ ਵੱਧ ਕੇ ਸਮਾਜ ਸੇਵਾ ਦੇ ਜਿਹੜੇ ਕੰਮ ਨੇ ਉਹਨਾਂ ਵਿੱਚ ਵੀ ਹਿੱਸਾ ਲੈਣਾ ਚਾਹੀਦਾ। ਤੇ ਇੱਥੇ ਇਮਾਮ ਸਾਹਿਬ ਸੀਗੇ ਅਬਦੁਲ ਕਯੂਮ ਸਾਹਿਬ, ਉਹਨਾਂ ਨੇ ਮੇਰੇ ਖਿਆਲ 'ਚ ਅੱਜ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਆਪਣੀ ਮਸਜਿਦ ਦੇ ਬਾਹਰ ਜਿਹੜਾ ਵਕਫ ਜਿਹੜਾ ਬਿੱਲ ਹੈ ਉਹਦੇ ਖਿਲਾਫ ਪ੍ਰੋਟੈਸਟ ਵਗੈਰਾ ਕੀਤਾ। ਤਾਂ ਕੀ ਮਤਲਬ ਇਸ ਮਿਸ਼ਨ ਨੂੰ ਅੱਗੇ ਚਲਾਇਆ ਜਾਊਗਾ ਕਿ ਸਿਰਫ ਬਿਆਨ ਤੱਕ ਹੀ ਰਹੂਗਾ?
ਨਹੀਂ, ਇਨਸ਼ਾਅੱਲਾ ਇਹ ਮਿ- ਮਿਸ਼ਨ ਜੋ ਹੈ ਇਹ ਅੱਗੇ ਚੱਲੂਗਾ। ਅਸਲ ਅਸੀਂ ਇਹ ਦੇਖੀਏ, ਇਮਾਮ ਜਿਹੜਾ ਹੁੰਦਾ ਮੁਕਤਦਾ ਹੁੰਦੇ ਨੇ, ਉਹ ਰਹਿਨੁਮਾ ਹੁੰਦੇ ਨੇ।
ਹੂੰ
ਇਹ ਇੱਕ ਸਾਡੇ ਸੋਚ ਐਸੀ ਬਣ ਗਈ ਕਿ ਇਮਾਮ ਸਾਹਿਬ ਨੂੰ ਵਿਚਾਰਿਆਂ ਨੂੰ ਬਸ ਇੱਥੇ ਤੱਕ ਕਰਤਾ ਕਿ ਤੁਸੀਂ ਆਪਦੇ ਮੁਸੱਲੇ ਤੱਕ ਹੀ ਬਾਤ ਕਰਨੀ ਹੈ, ਇੱਥੇ ਤੱਕ ਹੀ ਸੋਚ ਰੱਖਣੀ ਹੈ। ਹਾਲਾਂਕਿ ਇਹ ਇਕੱਲੀ ਜ਼ਿੰਮੇਵਾਰੀ ਨਹੀਂ, ਜਿਹੜਾ ਬੰਦਾ ਸਾਡੀ ਨਮਾਜ਼ ਦਾ ਇਮਾਮ ਹੋ ਸਕਦਾ ਹੈ, ਮੁ- ਮੁਕਤਦਾ ਹੋ ਸਕਦਾ ਹੈ, ਉਹ ਸਾਡੇ ਸਾਰੇ ਕੰਮਾਂ ਦੇ ਅੰਦਰ ਮੁਕਤਦਾ ਹੋ ਸਕਦਾ ਹੈ। ਹਜ਼ਰਤ ਅਬੂ ਬਕਰ ਸਦੀਕ ਰਜ਼ੀ ਅੱਲਾਹ ਤਾਲਾ ਅਨਹੂ ਖਲੀਫਾ ਅਵਲ ਬਣੇ, ਉਸ ਇਸੇ ਬਾਤ ਦੇ ਉੱਪਰ ਇਤਫਾਕ ਹੋਇਆ ਕਿ ਜਿਨ੍ਹਾਂ ਨੂੰ ਅੱਲਾਹ ਨਬੀ ਨੇ ਆਪਣੀ ਜ਼ਿੰਦਗੀ ਦੇ ਅੰਦਰ ਜੋ ਹੈ ਮੁਸੱਲੇ ਦੀ ਇਮਾਮਤ ਦੇਤੀ, ਜ਼ਿੰਮੇਦਾਰ ਬਣਾਤਾ, ਉਹ ਕੀ ਗੱਲ ਸਾਡੀ ਦੁਨਿਆਵੀ ਜਿਹੜੇ ਕੰਮ ਨੇ ਇਹਨਾਂ ਦੇ ਲਈ ਨਹੀਂ ਉਹ ਸਾਡੇ ਜ਼ਿੰਮੇਦਾਰ ਹੋ ਸਕਦੇ ਹੈਗੇ? ਇਸ ਕਰਕੇ ਇਹੀ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕੀਤੀ। ਇਨਸ਼ਾਅੱਲਾ ਇਹ ਅਮਲੀ ਤੌਰ ਤੇ ਵੀ ਤੁਸੀਂ ਇਨਸ਼ਾਅੱਲਾ ਇਸ ਦਾ ਨਮੂਨਾ ਦੇਖੋਗੇ ਅੱਗੇ ਨੂੰ।
ਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋ?
ਮੇਰਾ ਨਾਮ ਸੁਹੈਬ ਅਸਲਮ ਹੈ ਜੀ।
ਜੀ, ਕੀ ਕਹਿਣਾ ਚਾਹੋ?
ਮੈਂ ਤਕਵਾ ਵੈਲਫੇਅਰ ਸੁਸਾਇਟੀ ਦਾ ਮੈਂਬਰ ਹਾਂ ਜੀ।
ਹੂੰ।
ਤੇ ਜਿਹੜਾ ਅੱਜ ਇਹ ਕਦਮ ਚੱਕਿਆ ਹੈ ਤਕਵਾ ਵੈਲਫੇਅਰ ਸੁਸਾਇਟੀ ਨੇ ਕਿ ਮਸਜਿਦਾਂ ਦੇ ਵਿੱਚੋਂ ਇਲਾਜ ਹੋਊਗਾ, ਤੇ ਪਹਿਲੇ ਜਿਵੇਂ ਮੌਲਾਨਾ ਸਾਹਿਬ ਨੇ ਦੱਸਿਆ ਕਿ ਪਹਿਲੇ ਟਾਈਮ ਤੋਂ ਹੋ ਰਿਹਾ ਹੈ, ਪਹਿਲੇ ਟਾਈਮ ਤੋਂ ਹੋ ਰਿਹਾ ਸੀ ਤੇ ਆਪਾਂ ਲੋਕ ਇਹਨੂੰ ਭੁੱਲ ਗਏ। ਅੱਜ ਤਕਵਾ ਵੈਲਫੇਅਰ ਸੁਸਾਇਟੀ ਨੂੰ ਅੱਲਾ ਨੇ ਤੌਫੀਕ ਦਿੱਤੀ ਹੈ ਕਿ ਇਹ ਕੰਮ ਦੁਬਾਰਾ ਕਰਨ ਜਾ ਰਹੀ ਹੈ ਤੇ ਅੱਲਾ ਪਾਕ ਇਹਨੂੰ ਕਬੂਲ ਕਰੇ ਤੇ ਸਾਰਿਆਂ ਨੂੰ ਦੁਆ ਵੀ- ਗੁਜ਼ਾਰਿਸ਼ ਵੀ ਹੈ ਕਿ ਦੁਆ ਕਰੀਏ ਅਸੀਂ ਕਾਮਯਾਬ ਹੋਈਏ ਇਨਸ਼ਾਅੱਲਾ।
ਇਨਸ਼ਾਅੱਲਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮਾਸ਼ਾਅੱਲਾ, ਅੱਜ ਜਿਹੜਾ ਇਹ ਕਦਮ ਚੱਕਿਆ ਗਿਆ ਜੀ ਤਕਵਾ ਵੈਲਫੇਅਰ ਸੁਸਾਇਟੀ ਦੀ ਤਰਫ ਤੋਂ, ਬਹੁਤ ਅੱਛਾ ਕਦਮ ਚੱਕਿਆ ਗਿਆ ਔਰ ਬਹੁਤ ਅੱਛੀ ਸ਼ੁਰੂਆਤ ਹੈ। ਔਰ ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਜਿਹੜੇ ਆਇਮਾ ਹਜ਼ਰਾਤ ਨੇ ਉਹਨਾਂ ਤੋਂ ਸ਼ੁਰੂ ਕੀਤੀ ਗਈ ਹੈ। ਅੱਜ ਕੱਲ੍ਹ ਆਪਾਂ ਜਾਣਦੇ ਹਾਂ ਕਿ ਆਇਮਾ ਹਜ਼ਰਾਤ ਨੇ ਪੂਰੇ ਰਮਜ਼ਾਨ ਮੁਕੱਦਸ ਦੇ ਅੰਦਰ ਬੜੀ ਤਨਦਹੀ ਦੇ ਨਾਲ ਕੁਰਾਨ ਮੁਕੱਦਸ ਦਾ ਸੁਣਨਾ ਸੁਣਾਉਣਾ ਔਰ ਪੂਰਾ ਰਮਜ਼ਾਨ ਮੁਕੱਦਸ ਦੇ ਅੰਦਰ ਆਪਣੀ ਡਿਊਟੀ ਅੰਜਾਮ ਦੇਣਾ ਮਸਜਿਦਾਂ ਦੇ ਅੰਦਰ ਬੜੀ ਤਨਦਹੀ ਦੇ ਨਾਲ ਇਹਨਾਂ ਹਜ਼ਰਾਤ ਨੇ ਅੰਜਾਮ ਦਿੱਤੀ ਹੈ। ਬੜੀ ਮੁਬਾਰਕਬਾਦ ਦੇ ਮੁਸਤਹਿਕ ਨੇ। ਇਸੇ ਚੀਜ਼ ਨੂੰ ਸਾਹਮਣੇ ਰੱਖਦੇ ਹੋਏ ਮਾਸ਼ਾਅੱਲਾ ਤਕਵਾ ਵੈਲਫੇਅਰ ਸੁਸਾਇਟੀ ਦੀ ਤਰਫ ਤੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਹੀ ਅੱਛਾ, ਬਹੁਤ ਹੀ ਮੁਬਾਰਕ ਕਦਮ ਹੈ। ਔਰ ਅਗਲਾ ਜਿਹੜਾ ਕਦਮ ਹੈ ਕਿ ਜਿਹੜੀ ਬਿਮਾਰਾਂ ਦੀ ਤਫਤੀਸ਼ ਹੋਊਗੀ ਔਰ ਉਹਨਾਂ ਦੀ ਉਹਨਾਂ ਦੀ ਮਦਦ ਕੀਤੀ ਜਾਊਗੀ, ਉਹ ਵੀ ਮਸਜਿਦ ਲੈਵਲ ਤੇ ਕੀਤੀ ਜਾਊਗੀ। ਇਹ ਬਹੁਤ ਹੀ ਬੜਾ ਕਦਮ ਹੈ ਔਰ ਇਹ ਉਹ ਕਦਮ ਹੈ ਜਿਹੜਾ ਕਰਨ ਅਵਲ ਦੇ ਅੰਦਰ, ਯਾਨੀ ਸ਼ੁਰੂ ਜ਼ਮਾਨੇ ਦੇ ਅੰਦਰ, Islam ਦਾ ਜਿਹੜਾ ਸ਼ੁਰੂ ਜ਼ਮਾਨਾ ਥਾ ਕਿ ਹਰ ਚੀਜ਼, ਹਰ ਜ਼ਰੂਰਤ, ਹਰ ਜ਼ਰੂਰਤਮੰਦ ਦੀ ਜਿਹੜੀ ਜ਼ਰੂਰਤ ਥੀ, ਉਹ ਮਸਜਿਦ ਦੇ ਅੰਦਰੋਂ ਪੂਰੀ ਹੋ ਰਹੀ ਥੀ। ਮਾਸ਼ਾਅੱਲਾ, ਇਹ ਅਸੀਂ ਮੁਬਾਰਕਬਾਦ ਦਿੰਦੇ ਹਾਂ ਤਕਵਾ ਵੈਲਫੇਅਰ ਸੁਸਾਇਟੀ ਵਾਲੇ, ਖਾਸ ਤੌਰ ਪਰ ਮੁਜ਼ੰਮਿਲ ਸਾਹਿਬ ਨੂੰ, ਕਿ ਉਹਨਾਂ ਨੇ ਬੜਾ ਹੀ ਅੱਛਾ ਕਦਮ ਚੱਕਿਆ ਔਰ ਮਸਜਿਦ ਲੈਵਲ ਤੇ ਘਰ ਘਰ ਦੇ ਅੰਦਰ ਜਿਹੜਾ ਵੀ ਕੋਈ ਜ਼ਰੂਰਤਮੰਦ ਹੋਊਗਾ, ਮਸਜਿਦ ਲੈਵਲ ਤੇ ਉਹ ਸਾਹਮਣੇ ਆਊਗਾ। ਇਨਸ਼ਾਅੱਲਾ ਇਹਦਾ ਬਹੁਤ ਹੀ ਜ਼ਿਆਦਾ ਆਉਣ ਵਾਲੇ ਜ਼ਮਾਨੇ ਦੇ ਅੰਦਰ ਫਾਇਦਾ ਹੋਊਗਾ। ਬਹੁਤ ਬਹੁਤ ਮੁਬਾਰਕਬਾਦ ਹੈ। ਸਾਰੇ ਜਿੰਨੇ ਵੀ ਮੈਂਬਰ ਨੇ, ਉਹਨਾਂ ਨੂੰ ਬਹੁਤ ਹੀ ਮੁਬਾਰਕਬਾਦ ਦਿੰਦੇ ਹਾਂ ਔਰ ਬਹੁਤ ਹੀ ਅੱਛਾ ਜਿਹੜਾ ਤੁਸੀਂ ਕਦਮ ਚੱਕਿਆ ਹੈ, ਇਹਦੇ ਅੰਦਰ ਅੱਲਾਹ ਰੱਬੁਲ ਇੱਜ਼ਤ ਇਨਸ਼ਾਅੱਲਾ ਮਦਦ ਫਰਮਾਉਣਗੇ ਔਰ ਇਹ ਬਹੁਤ ਅੱਗੇ ਤੱਕ ਇਨਸ਼ਾਅੱਲਾ ਇਹ ਸੁਸਾਇਟੀ ਦੀ ਤਰਫ ਤੋਂ ਚੱਕਿਆ ਹੋਇਆ ਕਦਮ ਬਹੁਤ ਅੱਗੇ ਤੱਕ ਜਾਊਗਾ। ਅੱਲਾਹ ਤਾਲਾ ਕਬੂਲ ਫਰਮਾਵੇ।